ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।
ਬੀਤੇ ਦਿਨੀ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਵੱਲੋਂ ਵੀਹਵਾਂ ਅੱਖਾਂ ਦਾ ਮੁਫਤ ਜਾਂਚ ਕੈਂਪ ਕਲੱਬ ਦੇ ਪ੍ਰਧਾਨ ਡਾਕਟਰ ਗੁਰਜੀਤ ਸਿੰਘ ਚੌਹਾਨ ਦੀ ਅਗਵਾਈ ਹੇਠ ਜ਼ਿਲ੍ਹੇ ਦੇ ਪਿੰਡ ਜੱਸੀ ਬਾਗ ਵਾਲੀ ਵਿਖੇ ਲਾਇਆ ਗਿਆ, ਜਿਸ ਵਿੱਚ ਮਰੀਜ਼ਾਂ ਨੂੰ ਅੱਖਾਂ ਨਾਲ ਸੰਬੰਧਿਤ ਦਵਾਈਆਂ ਮੁਫਤ ਦਿੱਤੀਆਂ ਗਈਆਂ ਅਤੇ ਇਸ ਦੇ ਨਾਲ ਹੀ ਅੱਖਾਂ ਦੇ ਆਪਰੇਸ਼ਨ ਮੁਫਤ ਕੀਤੇ ਜਾਣਗੇ। ਇਹਨਾਂ ਮਰੀਜ਼ਾਂ ਦਾ ਚੈੱਕਅਪ ਅੱਖਾਂ ਦੇ ਮਾਹਰ ਡਾਕਟਰ ਹਰਜੀਤ ਸਿੰਘ ਅਤੇ ਉਹਨਾਂ ਦੇ ਸਹਿਯੋਗੀ ਲਵਪ੍ਰੀਤ ਸਿੰਘ ਨੇ ਕੀਤਾ। ਇਸ ਮੌਕੇ ਡਾਕਟਰ ਹਰਜੀਤ ਸਿੰਘ ਨੇ ਮਰੀਜ਼ਾਂ ਨੂੰ ਅੱਖਾਂ ਦੀਆਂ ਬਿਮਾਰੀਆਂ ਸੰਬੰਧੀ ਜਾਗਰੂਕ ਕਰਨ ਦੇ ਨਾਲ-ਨਾਲ ਇਹਨਾਂ ਦੀਆਂ ਸਾਵਧਾਨੀਆਂ ਲਈ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ। ਇਸ ਮੌਕੇ ਡਾਕਟਰ ਹਰਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ।
ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਅਤੇ ਜੱਸੀ ਪਿੰਡ ਜੱਸੀ ਬਾਗਵਾਲੀ ਦੀ ਲੋਕਲ ਪੰਚਾਇਤ ਅਤੇ ਵਲੰਟੀਅਰ ਦੇ ਸਹਿਯੋਗ ਦੇ ਨਾਲ ਇੱਕ ਅੱਖਾਂ ਦਾ ਚੈੱਕਅਪ ਕੈਂਪ ਕਾਲੀ ਮਾਤਾ ਦੇ ਮੰਦਿਰ ਵਿਖੇ ਲਗਾਇਆ ਹੈ। ਇਸ ਕੈਂਪ ਦੇ ਵਿੱਚ ਲਗਭਗ ਇੱਕ ਸੌ ਤੀਹ ਪੈਂਤੀ ਦੇ ਕਰੀਬ ਪੇਸ਼ੈਂਟ ਆਏ ਨੇ, ਪਰ ਇੱਥੇ ਦੇਖਣ 'ਚ ਆਇਆ ਕਿ ਇੱਥੇ ਚਿੱਟਾ ਮੋਤੀਆ ਤੋਂ ਪੀੜਤ ਜਿਹੜੇ ਆ ਮਰੀਜ਼, ਉਹ ਬਹੁਤ ਵੱਡੀ ਗਿਣਤੀ ਵਿੱਚ ਪਾਏ ਗਏ। ਹਾਲਾਂਕਿ ਇਹ ਪਿੰਡ ਰੋਡ ਦੇ ਬਿਲਕੁਲ ਉੱਪਰ ਹੈਗਾ, ਪਰ ਉਹਦੇ ਬਾਵਜੂਦ ਵੀ ਮਤਲਬ ਦੇਖਿਆ ਗਿਆ ਕਿ ਚਿੱਟਾ ਮੋਤੀਆ ਦੇ ਆਪਰੇਸ਼ਨ ਇੰਨੇ ਜ਼ਿਆਦਾ ਹੋਣ ਵਾਲੇ ਨੇ ਔਰ ਲੋਕ ਥੋੜ੍ਹਾ ਜਿਹਾ ਹੈਸੀਟੇਟ ਵੀ ਕਰਦੇ ਨੇ ਕਰਵਾਉਣ ਤੋਂ। ਇਹਦੇ ਸੰਬੰਧ ਦੇ ਵਿੱਚ ਲੋਕਾਂ ਨੂੰ ਫਿਰ ਜਾਗਰਤ ਕੀਤਾ ਗਿਆ, ਉਹਨਾਂ ਨੂੰ ਦੱਸਿਆ ਗਿਆ ਵੀ ਕਿਸ ਤਰ੍ਹਾਂ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਾਉਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਨਾਲ ਸਕੂਲੀ ਬੱਚੇ ਜਿਹੜੇ ਹੈਗੇ ਆ, ਉਹ ਵੀ ਕਾਫੀ ਵੱਡੀ ਗਿਣਤੀ ਚੈੱਕਅਪ ਕਰਾਉਣ ਵਾਸਤੇ ਆਏ ਅਤੇ ਉਹਨਾਂ ਵਿੱਚ ਵੀ ਦੇਖਿਆ ਗਿਆ ਉਹਨਾਂ ਨੂੰ ਚਸ਼ਮੇ ਲਗਾਉਣ ਦੀ ਜ਼ਰੂਰਤ ਹੈ। ਉਹ ਸਾਰੇ ਜਿਹੜੇ ਮਰੀਜ਼ ਸੀਗੇ ਸਕੂਲ ਵਾਲੇ ਬੱਚੇ, ਉਹਨਾਂ ਨੂੰ ਅਸੀਂ ਘੁੱਦੇ, ਜਿਹੜਾ ਸਾਡਾ ਗੁਰੂ ਨਾਨਕ ਆਈ ਕੇਅਰ ਸੈਂਟਰ ਹੈ, ਉੱਥੇ ਬੁਲਾਇਆ। ਉੱਥੇ ਅਸੀਂ ਉਹਨਾਂ ਦਾ ਬਿਲਕੁਲ ਫ੍ਰੀ ਚੈੱਕਅਪ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੀ ਐਨਕਾਂ ਦਾ ਵੀ ਅਰੇਂਜ ਹੋ ਪਾਵੇ, ਨਹੀਂ ਤਾਂ ਘੱਟੋ ਘੱਟ ਅਸੀਂ ਉਹਨਾਂ ਨੂੰ ਚੈੱਕਅਪ ਕਰਕੇ ਪ੍ਰੋਪਰ ਨੰਬਰ ਦੇ ਕੇ ਉਹਨਾਂ ਨੂੰ ਗਾਈਡ ਕਰਾਂਗੇ ਕਿ ਉਹ ਚਸ਼ਮੇ ਵਰਤਣ। ਇਹਦੇ ਨਾਲ ਨਾਲ ਜਿਹੜੇ ਚਿੱਟਾ ਮੋਤੀ ਦਾ ਆਪਰੇਸ਼ਨ ਨਿਕਲੇ ਨੇ, ਇੱਥੇ ਮਰੀਜ਼ ਪੀੜਤ ਪਾਏ ਗਏ ਨੇ, ਉਹਨਾਂ ਦੇ ਆਪਰੇਸ਼ਨ ਵਾਸਤੇ ਕਲੱਬ ਦੇ ਸਹਿਯੋਗ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਆਪਰੇਸ਼ਨ ਜਿਹੜੇ ਹੈਗੇ ਆ, ਉਹ ਬਿਲਕੁਲ ਮੁਫਤ ਹੋ ਜਾਣ, ਤਾਂ ਕਿ ਇਹ ਜਿਹੜਾ ਸਾਡਾ ਕੈਂਪ ਹੈ ਇਹ ਸਾਰਥਕ ਹੋਵੇ। ਅੱਖਾਂ ਦੀਆਂ ਬਿਮਾਰੀਆਂ ਸੰਬੰਧੀ ਮਰੀਜ਼ਾਂ ਨੂੰ ਸੁਚੇਤ ਕੀਤਾ ਗਿਆ, ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਜਿਹੜੀ ਜਾਣਕਾਰੀ ਅੱਜ ਅਸੀਂ ਦਿੱਤੀ ਹੈ, ਉਹ ਅੱਗੇ ਜਾ ਕੇ ਆਪਣੇ ਫੈਲੋ ਜਿਹੜੇ ਨਿਵਾਸੀ ਨੇ ਪਿੰਡ ਦੇ, ਉਹਨਾਂ ਦੇ ਨਾਲ ਸ਼ੇਅਰ ਕਰਨ, ਤਾਂ ਕਿ ਜਿਹੜੀ ਇਹ ਉਪਰਾਲਾ ਕੀਤਾ ਹੈ ਦਿਹਾਤੀ ਬਠਿੰਡਾ ਪ੍ਰੈਸ ਕਲੱਬ ਨੇ ਅਤੇ ਲੋਕਲ ਪੰਚਾਇਤ ਨੇ, ਉਹਦਾ ਜਿਹੜਾ ਮਿਸ਼ਨ ਹੈ ਉਹ ਸਾਰਥਕ ਹੋ ਸਕੇ। ਸੋ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦਾ। ਅਸੀਂ ਗੁਰੂ ਨਾਨਕ ਆਈ ਕੇਅਰ ਸੈਂਟਰ ਬਠਿੰਡਾ ਵੱਲੋਂ ਇਹ ਕੋਸ਼ਿਸ਼ ਕਰਦੇ ਰਹਿੰਦੇ ਵੀ ਜਿੱਥੇ ਵੀ ਕਿਤੇ ਹੋਵੇ, ਜਿੰਨੇ ਜੋਗੇ ਅਸੀਂ ਹੈਗੇ, ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਇਸ ਕੈਂਪ ਵਿੱਚ ਕਲੱਬ ਪ੍ਰਧਾਨ ਗੁਰਜੀਤ ਸਿੰਘ ਚੌਹਾਨ ਤੋਂ ਇਲਾਵਾ ਪੱਤਰਕਾਰ ਗੁਰਪ੍ਰੀਤ ਸਿੰਘ ਚਹਿਲ ਅਤੇ ਜਸਕਰਨ ਸਿੰਘ ਸੀਵਿਆਂ ਦਾ ਅਹਿਮ ਯੋਗਦਾਨ ਰਿਹਾ। ਅੰਤ ਵਿੱਚ ਜਸਕਰਨ ਸਿੰਘ ਸੀਵਿਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੈਸ ਕਲੱਬ ਬਠਿੰਡਾ ਦਿਹਾਤੀ ਵੱਲੋਂ ਆਪਦਾ ਵੀਹਵਾਂ ਅੱਖਾਂ ਦਾ ਜਾਂਚ ਕੈਂਪ ਅੱਜ ਪਿੰਡ ਜੱਸੀ ਬਾਗ ਵਾਲੀ ਵਿਖੇ ਲਗਾਇਆ ਗਿਆ ਵੀ, ਜਿਸ ਵਿੱਚ ਅੱਖਾਂ ਦੇ ਬੜੇ ਮਸ਼ਹੂਰ ਡਾਕਟਰ ਡਾਕਟਰ ਹਰਜੀਤ ਸਿੰਘ ਜੀ ਆਪਦੀਆਂ ਸੇਵਾਵਾਂ ਦੇ ਰਹੇ ਹੈ। ਜਦੋਂ ਵੀ ਕਲੱਬ ਨੇ ਉਹਨਾਂ ਨੂੰ ਬੇਨਤੀ ਕਰੀ ਡਾਕਟਰ ਸਾਹਿਬ ਨੂੰ, ਉਹ ਮਨੁੱਖਤਾ ਦੀ ਸੇਵਾ ਵਾਸਤੇ ਹਮੇਸ਼ਾ ਤਤਪਰ ਰਹੇ ਅਤੇ ਉਹਨਾਂ ਨੇ ਆਪਦੀਆਂ ਸੇਵਾਵਾਂ ਜਿਹੜੀਆਂ ਉਹ ਇਸ ਕਲੱਬ ਨੂੰ ਦਿੱਤੀਆਂ। ਇਸ ਕਲੱਬ ਦਾ ਜਿਹੜਾ ਮੇਨ ਮਕਸਦ ਹੈ, ਉਹ ਲੋਕਾਂ ਵਿੱਚ ਅਵੇਅਰਨੈਸ ਲਿਆਉਣ ਵਾਸਤੇ ਵੀ ਕਈ ਲੋਕ ਆਪਦੀਆਂ ਬਿਮਾਰੀਆਂ ਪ੍ਰਤੀ ਸੁਚੇਤ ਨਹੀਂ ਹੁੰਦੇ, ਉਹਨਾਂ ਦੇ ਪਿੰਡ ਪਿੰਡ ਚੈੱਕਅਪ ਕਰਵਾ ਕੇ ਉਹਨਾਂ ਨੂੰ ਸੁਚੇਤ ਕਰਨਾ ਇਸ ਕੈਂਪ ਦਾ ਕਿੱਥੇ ਮਕਸਦ ਹੈ। ਅਤੇ ਇਹਦੇ ਨਾਲ ਸਾਡੇ ਹੋਰ ਵੀ ਬਹੁਤ ਸਾਰੇ ਮਕਸਦ ਜੁੜੇ ਹੋਏ ਨੇ ਕੈਂਪ ਵੱਲੋਂ। ਇੱਕ ਤਾਂ ਜਿਹੜੀ ਭਾਈਚਾਰਕ ਸਾਂਝ ਸਾਡੀ ਟੁੱਟਦੀ ਜਾ ਰਹੀ ਹੈ, ਉਸ ਕੈਂਪ ਰਾਹੀਂ ਸਾਡਾ ਜ਼ਰੀਆ ਇਹ ਹੈ, ਜਿਵੇਂ ਅਸੀਂ ਹੁਣ ਇੱਥੇ ਚੱਲ ਕੇ ਆਏ ਹਾਂ, ਸਾਡੀ ਭਾਈਚਾਰਕ ਸਾਂਝ ਹੈ, ਸਾਡੀ ਸਾਂਝ ਪੈਦਾ ਹੁੰਦੀ ਹੈ, ਉਸ ਸਾਂਝ ਨੂੰ ਪੈਦਾ ਕਰਨਾ। ਦੂਸਰਾ, ਜਿਵੇਂ ਅੱਜ ਕੱਲ੍ਹ ਸਮਾਜ ਦੇ ਵਿੱਚ ਬੜੀ ਗਿਰਾਵਟ ਆਈ ਹੋਈ ਹੈ ਨਸ਼ਿਆਂ ਦੀ, ਹੋਰ ਸਮਾਜ ਸਾਰੇ ਪਾਸੇ ਟੁੱਟਦਾ ਜਾ ਰਿਹਾ, ਖੇਰੂ ਖੇਰੂ ਹੁੰਦਾ ਜਾ ਰਿਹਾ। ਸਾਡੇ ਮੇਲ ਮਿਲਾਪ ਦਾ ਅਤੇ ਲੋਕਾਂ ਨੂੰ ਅਵੇਅਰ ਕਰਨ ਦਾ ਇਹ ਇੱਕ ਢੰਗ ਹੈ ਤਾਂ ਕਿ ਸਾਡਾ ਟੁੱਟਦਾ ਹੋਇਆ ਸਮਾਜ ਉਹ ਇੱਕ ਲੜੀ ਦੇ ਵਿੱਚ ਪਰੋਇਆ ਜਾ ਸਕੇ। ਅਤੇ ਲੋਕਾਂ ਨੂੰ ਬਹੁਤ ਸਾਰੇ ਐਸੇ ਮਰੀਜ਼ ਹੁੰਦੇ ਆ ਜਿਹੜੇ ਇਲਾਜ ਤਾਂ ਉਹ ਆਪਦਾ ਕਰਵਾ ਸਕਦੇ ਹੁੰਦੇ ਆ, ਕੋਈ ਸੌ ਦੋ ਸੌ ਦੀ ਬਿਮਾਰੀ ਪਿੱਛੇ ਜਾਂ ਦਵਾਈ ਪਿੱਛੇ ਨਹੀਂ ਕੋਈ ਖੁਣੋਂ ਬੈਠਾ, ਪਰ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਕਿਹੜੇ ਸਮੇਂ ਅਤੇ ਕਦੋਂ ਅਸੀਂ ਇਲਾਜ ਕਰਾਉਣਾ। ਅੱਜ ਦੇ ਹੁਣ ਸਾਡੇ ਮੈਡੀਕਲ ਕੈਂਪ ਦੇ ਵਿੱਚ ਆ ਜਿਹੜੇ ਇੱਕ ਸੌ ਗਿਆਰਾਂ ਮਰੀਜ਼ ਹੁਣ ਤੱਕ ਆ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਪੱਚੀ ਮਰੀਜ਼ ਉਹ ਨੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਹੈ। ਡਾਕਟਰ ਸਾਹਿਬ ਨੇ ਉਹਨਾਂ ਨੂੰ ਐਡਵਾਈਜ਼ ਕਰਿਆ ਵੀ ਤੁਸੀਂ ਆਪਰੇਸ਼ਨ ਕਰਾਓ, ਇਹਦਾ ਮੁਫਤ ਆਪਰੇਸ਼ਨ ਹੋਣਗੇ, ਇਹਨਾਂ ਦੇ ਬੜੇ ਮਾਹਰ ਡਾਕਟਰ ਨੇ। ਅਤੇ ਕੈਂਪ ਜਿਹੜਾ ਸਾਡਾ ਕਲੱਬ ਹੈ, ਪ੍ਰੈਸ ਕਲੱਬ ਦਿਹਾਤੀ ਬਠਿੰਡਾ ਜਿਹੜਾ, ਉਹਦੇ ਪ੍ਰਧਾਨ ਸਾਡੇ ਗੁਰਜੀਤ ਸਿੰਘ ਚੌਹਾਨ ਜੀ ਅਤੇ ਗੁਰਪ੍ਰੀਤ ਸਿੰਘ ਜੀ ਚਹਿਲ ਅਤੇ ਸੁਰਿੰਦਰਪਾਲ ਜੀ, ਜਾਨੂੰ ਸਾਰਿਆਂ ਦਾ ਮੈਂ ਕੀ ਨਾਂ ਲਵਾਂ, ਨਾਂ ਲੈਂਦੇ ਨੂੰ ਆਪਾਂ ਨੂੰ ਬਹੁਤਾ ਟਮ ਸਮਾਂ ਲੱਗ ਜਾਣਾ। ਸਾਰੇ ਇਸ ਗੱਲ ਤੋਂ ਤਤਪਰ ਰਹਿੰਦੇ ਆ ਵੀ ਕੋਈ ਵੀ ਸਾਡੇ ਸਮਾਜ ਦੇ ਵਿੱਚ ਕਿਸੇ ਗੱਲ ਤੋਂ ਅਗਿਆਨਤਾ ਨਾ ਹੋਵੇ, ਗਿਆਨ ਪ੍ਰਾਪਤ ਸਾਡੀ ਸਮਾਜ ਹੋਵੇ, ਤਾਂ ਕਿ ਉਹਨਾਂ ਨੂੰ ਆਪਦੇ ਸਿਹਤ ਪ੍ਰਤੀ, ਉਹਨਾਂ ਨੂੰ ਆਪਦੇ ਸਮਾਜ ਪ੍ਰਤੀ, ਉਹਨਾਂ ਨੂੰ ਆਪਦੇ ਆਰਥਿਕ ਪ੍ਰਤੀ, ਉਹ ਸਾਰੀਆਂ ਗੱਲਾਂ ਤੋਂ ਸੁਚੇਤ ਹੋਵੇ, ਤਾਂ ਹੀ ਇੱਕ ਸਮਾਜ ਦੀ ਉਸਾਰੀ ਹੈ ਜਿਹੜੀ ਉਹ ਵਧੀਆ ਹੋ ਸਕਦੀ ਹੈ। ਸਾਡਾ ਸਮਾਜ ਵਧੀਆ ਸੀ ਅਤੇ ਇਹ ਵਧੀਆ ਰਹਿਣਾ ਚਾਹੀਦਾ। ਇਹ ਸਾਡਾ ਉੱਦਮ ਹੈ ਜੀ। ਅਸੀਂ ਮੈਡੀਕਲ ਕੈਂਪ ਆ ਜਿਹੜੇ ਉਹ ਅੱਗੇ ਤੋਂ ਵੀ ਲਗਾਉਂਦੇ ਰਹਾਂਗੇ।
ਇਹ ਸੀ ਚੈਨਲ Supan Udari ਦੇ ਸੰਚਾਲਕ ਸਤਪਾਲ ਮਾਨ ਦੀ ਇੱਕ ਵਿਸ਼ੇਸ਼ ਰਿਪੋਰਟ ਤੇ ਵਿਸ਼ੇਸ਼ ਸਹਿਯੋਗ ਰਿਹਾ ਮੈਡਮ ਦੀਪਾ ਛਾਬੜਾ ਦਾ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ ਸਤਾਨਵੇਂ ਅੱਠ ਇੱਕ ਨੌ ਛੇ ਛੇ ਜ਼ੀਰੋ ਜ਼ੀਰੋ ਪੰਜ।